ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? Punjab dairy farm zero eight YouTube channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਕਿਉਂਕਿ ਕਈ ਵੀਰਾਂ ਦੇ ਸਵਾਲ ਹੁੰਦੇ ਵੀ ਬਾਈ ਜੀ ਅਸੀਂ ਆਪਣੇ ਪਸ਼ੂ ਨੂੰ ਡੇਲੀ ਡਾਈਟ ਦੇ ਵਿੱਚ ਚੰਗੀ ਫੀਡ ਦਿੰਨੇ ਆ, ਸਾਈਲੇਜ ਚੰਗਾ ਦਿੰਨੇ ਜਾਂ ਤੂੜੀ ਹਰਾ ਚਾਰਾ ਚੰਗਾ ਦਿੰਨੇ ਆ, ਮਿਨਰਲ ਮਿਕਸਚਰ ਚੰਗਾ ਦਿੰਨੇ ਆ, ਆਪਣੇ ਬਫਰ ਹੋ ਗਿਆ, ਈਸਟ ਪਾਊਡਰ ਹੋ ਗਿਆ, ਸਾਰਾ ਕੁਝ ਮੇਨਟੇਨ ਕਰਕੇ ਸਾਰਾ ਪਸ਼ੂ ਨੂੰ ਵਧੀਆ ਦਿੰਨੇ ਆ। ਫਿਰ ਵੀ ਜਦੋਂ ਸਾਡਾ ਪਸ਼ੂ ਇੱਕ ਵਾਰੀ ਸੂ ਪੈਂਦਾ, ਜਦੋਂ ਅਸੀਂ ਦੂਜੀ ਵਾਰ ਉਹਦੇ ਸੀਮਨ ਭਰਾਉਣਾ ਹੁੰਦਾ, ਫਿਰ ਅਸੀਂ ਬਾਰ-ਬਾਰ ਉਹਦੇ ਟੀਕੇ ਭਰਾਉਣੇ ਪੈਂਦੇ ਆ, ਫਿਰ ਵੀ ਸਾਡਾ ਪਸ਼ੂ ਕਨਸੀਵ ਨਹੀਂ ਕਰਦਾ। ਉੱਥੇ ਕੀ ਦਿੱਕਤਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ, ਠੀਕ ਹੈ ਨਾ ਵੀਰੋ? ਮੈਂ ਦੋ ਚਾਰ ਨੁਕਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰੂੰਗਾ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਦੋਸਤਾਂ ਮਿੱਤਰਾਂ ਨਾਲ ਅੱਗੇ ਸ਼ੇਅਰ ਜ਼ਰੂਰ ਕਰ ਲਿਓ। ਜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਔਨ ਕਰ ਲਿਓ, ਠੀਕ ਹੈ ਜੀ। ਵੀਰੋ ਦੇਖੋ, ਜਦੋਂ ਸਾਡਾ ਪਸ਼ੂ ਹੀਟ ਦੇ ਵਿੱਚ ਆਉਂਦਾ ਆ, ਠੀਕ ਹੈ, ਪਹਿਲੀ ਗਲਤੀ ਆਪਾਂ ਕਿੱਥੇ ਕਰਦੇ ਆ? ਜਦੋਂ ਸਾਡਾ ਪਸ਼ੂ ਹੀਟ ਦੇ ਵਿੱਚ ਆਉਂਦਾ, ਕਈ ਵੀਰ ਕੀ ਕਰਦੇ ਆ, ਜੇ ਸਾਡਾ ਪਸ਼ੂ ਮੰਨ ਕੇ ਚੱਲੋ ਸਾਡੀ ਗਾਂ ਸਵੇਰੇ ਹੀਟ 'ਚ ਆਈ ਆ, ਠੀਕ ਹੈ ਜੀ, ਉਹਦੇ ਆਪਾਂ ਸ਼ਾਮ ਨੂੰ ਟੀਕਾ ਭਰਾ ਦਿੰਦੇ। ਅਸੀਂ ਹੀਟ 'ਚ ਆਉਂਦੇ ਸਾਰ ਹੀ ਪਸ਼ੂ ਦੇ ਡਾਕਟਰ ਨੂੰ ਫੋਨ ਕਰ ਦਿੰਦੇ ਵੀ ਬਾਈ ਜੀ ਸਾਡੇ ਮੱਝ ਦੇ ਜਾਂ ਗਾਂ ਦੇ ਸਾਡੀ ਦੇ ਟੀਕਾ ਭਰ ਕੇ ਜਾਇਓ, ਹੈ ਨਾ, ਕਿਉਂਕਿ ਆਪਾਂ ਉਹਦਾ ਸਮਾਂ ਨਹੀਂ ਥੋੜ੍ਹਾ ਬੀਤਣ ਦਿੰਦੇ, ਉਹਦੀ ਸਟੈਂਡਿੰਗ ਹੀਟ ਨਹੀਂ ਦੇਖਦੇ, ਸਹੀ ਆ। ਜਦੋਂ ਪਸ਼ੂ ਹੀਟ 'ਚ ਆਇਆ ਉਦੋਂ ਹੀ ਆਪਾਂ ਡਾਕਟਰ ਨੂੰ ਫੋਨ ਕਰਤਾ। ਡਾਕਟਰ ਨੇ ਕੀ ਕਰਨਾ, ਉਹਨੇ ਤਾਂ ਆਪਣਾ ਕੰਮ ਕਰ ਜਾਣਾ, ਉਹਨੇ ਪੰਜ ਸੱਤ ਦਸ ਦਸਾਂ ਘੰਟਿਆਂ ਦੇ ਵਿੱਚ ਵਿੱਚ ਆ ਕੇ ਤਾਂ ਮੰਨ ਲਓ ਟੀਕਾ ਭਰ ਗਿਆ, ਕਿਉਂਕਿ ਜਦੋਂ ਤੁਸੀਂ ਉਹਨੂੰ ਸੱਦ ਹੀ ਲਿਆ ਹੈ ਨਾ ਡਾਕਟਰ ਨੂੰ, ਉਹਨੇ ਟੀਕਾ ਤਾਂ ਤੁਹਾਡੇ ਫਿਰ ਪਸ਼ੂ ਦੇ ਭਰ ਹੀ ਦੇਣਾ, ਉਹ ਖਾਲੀ ਤੇ ਜਾਊਗਾ ਨਹੀਂ, ਕਿਉਂਕਿ ਫੇਰਾ ਮਾਰ ਕੇ, ਸਹੀ ਆ। ਤੁਸੀਂ ਉੱਥੇ ਕੀ ਕਰਨਾ ਵੀਰੋ, ਦੇਖੋ ਜਦੋਂ ਪਸ਼ੂ ਹੀਟ ਦੇ ਵਿੱਚ ਆਉਂਦਾ ਆ, ਤੁਹਾਡੀ ਗਾਂ ਹੀਟ ਦੇ ਵਿੱਚ ਆਈ ਆ, ਪਹਿਲਾਂ ਤੁਸੀਂ ਉਹਦਾ ਜਿਹੜਾ ਡਿਸਚਾਰਜ ਦੇਖਣਾ ਕਿੱਦਾਂ ਦਾ ਆ। ਜੇ ਤਾਂ ਤਾਰਾਂ ਉਹ ਬਿਲਕੁਲ ਜ਼ਿਆਦਾ ਕੁਆਂਟਿਟੀ ਦੇ ਵਿੱਚ ਦਿੰਦਾ, ਫਿਰ ਥੋੜ੍ਹੀ ਆਪਾਂ ਵੇਟ ਕਰਨੀ ਆ, ਠੀਕ ਆ। ਜਦੋਂ ਉਹ ਮੰਨ ਕਿ ਅਠਾਰਾਂ ਤੋਂ ਚੌਵੀ ਘੰਟੇ ਬੀਤ ਗਏ, ਉਹਦੀਆਂ ਤਾਰਾਂ ਜਿਹੜੀਆਂ ਬਿਲਕੁਲ ਹਲਕੀਆਂ ਹੋਣ ਲੱਗ ਪਈਆਂ, ਪਹਿਲਾ ਸੀਮਨ ਜਿਹੜਾ ਆਪਾਂ ਭਰਾਉਣਾ ਪਸ਼ੂ ਦੇ ਅਠਾਰਾਂ ਤੋਂ ਲੈ ਕੇ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਸੀਮਨ ਭਰਾਉਣਾ, ਠੀਕ ਹੈ ਜੀ। ਉਸ ਤੋਂ ਬਾਅਦ ਅਗਲੇ ਦਿਨ ਦੇਖਣਾ, ਜੇ ਤਾਂ ਪਸ਼ੂ ਤਾਰਾਂ ਫੇਰ ਕਰਦਾ, ਜਿੰਨੇ ਵਜੇ ਤੁਸੀਂ ਟੀਕਾ ਭਰਾਇਆ ਸੀ ਠੀਕ ਚੌਵੀ ਘੰਟੇ ਬਾਅਦ ਇੱਕ ਟੀਕਾ ਆਪਾਂ ਪਸ਼ੂ ਦੇ ਫੇਰ ਭਰਾ ਦੇਣਾ। ਇੱਦਾਂ ਸਾਨੂੰ ਪਸ਼ੂ ਦੇ ਜਿਹੜੇ ਦੋ ਤੋਂ ਤਿੰਨ ਸੀਮਨ ਵੀ ਜਿਹੜੇ ਭਰਾਉਣੇ ਪੈ ਸਕਦੇ ਆ, ਠੀਕ ਹੈ ਜੀ। ਇਹ ਇੱਕ ਗੱਲ ਪਹਿਲਾ ਤਰੀਕਾ ਨੋਟ ਕਰ ਲਿਓ। ਦੂਜੀ ਗਲਤੀ ਵੀਰੋ ਤੁਹਾਡੇ ਡਾਕਟਰ ਦੀ ਵੀ ਹੋ ਸਕਦੀ ਆ, ਕਿਉਂਕਿ ਜਿਹੜਾ ਡਾਕਟਰ ਜਿਹੜੇ ਡਾਕਟਰ ਨੇ ਆਪਣਾ ਜਿਹੜਾ ਨਾਈਟ੍ਰੋਜਨ ਸੀਮਨ ਸਿਲੰਡਰ ਰੱਖਿਆ ਹੁੰਦਾ, ਜੇਕਰ ਉਹ ਸਿਲੰਡਰ ਦੇ ਵਿੱਚ ਜਿਹੜੀ ਆ ਗੈਸ ਪੂਰੀ ਨਹੀਂ ਹੋਊਗੀ, ਕਿਉਂਕਿ ਜਿਹੜੇ ਉਹਦੇ ਵਿੱਚ ਸਟਰਾ ਆ, ਉਹਦੇ ਵਿੱਚ ਉਹ ਟੀਕੇ ਰੱਖੇ ਹੋਏ ਆ, ਜੇਕਰ ਉਹਦੇ ਵਿੱਚ ਗੈਸ ਘੱਟ ਹੋਊਗੀ, ਉਹ ਜਿਹੜਾ ਜਿਹੜਾ ਆਪਣੇ ਸਟਰਾ ਆ ਉਹ ਘੱਟੋ ਘੱਟ ਨਹੀਂ ਜ਼ਿਆਦਾ ਨਹੀਂ ਤਾਂ ਚਾਲੀ ਤੋਂ ਪੰਜਾਹ ਪਰਸੈਂਟ ਜਿਹੜਾ ਖਰਾਬ ਹੋ ਚੁੱਕਾ ਹੋਊਗਾ। ਉਹਦੀ ਜਿਹੜੀ ਅੱਗੇ ਜਦੋਂ ਟੀਕਾ ਪਸ਼ੂ ਦੇ ਅੰਦਰ ਭਰਨਾ ਆ, ਉਹਦੀ ਕੰਮ ਕਰਨ ਦੀ ਸ਼ਕਤੀ ਜਿਹੜੀ ਅੱਧੀ ਰਹਿ ਜਾਂਦੀ ਆ, ਠੀਕ ਆ ਜੀ। ਮੰਨ ਕੇ ਚੱਲੋ ਉਹਦੀ ਜੇ ਪੰਜਾਹ ਪਰਸੈਂਟ ਦੀ ਪੰਜਾਹ ਪਰਸੈਂਟ ਉਹ ਖਰਾਬ ਹੋ ਗਿਆ ਸੀ, ਕਿਉਂਕਿ ਜਿੰਨੀ ਦੇਰ ਤੱਕ ਉਹਦੇ ਵਿੱਚ ਗੈਸ ਮੇਨਟੇਨ ਰਹੂਗੀ ਸੀਮਨ ਸਿਲੰਡਰ ਦੇ ਵਿੱਚ ਹੀ, ਤਾਂ ਫਿਰ ਜਿਹੜਾ ਜਿਹੜਾ ਟੀਕਾ ਵੀ ਆ ਫੇਰ ਹੀ ਜ਼ਿਆਦਾ ਕੰਮ ਕਰਦਾ, ਠੀਕ ਹੈ ਜੀ। ਪੰਜਾਹ ਪਰਸੈਂਟ ਉਹ ਡੈੱਡ ਹੋ ਗਿਆ, ਜਦੋਂ ਮੰਨ ਕੇ ਚੱਲੋ ਉਹਨੇ ਡਾਕਟਰ ਨੇ ਤੁਹਾਡੇ ਕੋਲੋਂ ਪਾਣੀ ਮੰਗਾ ਕੇ ਉਹ ਪਾਣੀ ਦੇ ਵਿੱਚ ਜਦੋਂ ਟੀਕਾ ਰੱਖਿਆ, ਠੀਕ ਹੈ ਜੀ, ਉਹਨੇ ਕੋਈ ਟੈਂਪਰੇਚਰ ਨਹੀਂ ਚੈੱਕ ਕੀਤਾ, ਕੋਈ ਕੁਛ ਨਹੀਂ ਚੈੱਕ ਕੀਤਾ। ਕਿਉਂਕਿ ਬਹੁਤੇ ਮੈਂ ਦੇਖਿਆ ਆ, ਬਹੁਤੇ ਡਾਕਟਰ ਜਿਹੜੇ ਆ ਸਿੱਧਾ ਹੀ ਆ ਪਾਣੀ ਆਪਣੇ ਜਿਹੜੇ ਵੀਰ ਦੇ ਪਸ਼ੂ ਦੇ ਟੀਕਾ ਭਰਨਾ ਹੁੰਦਾ ਉਹਨਾਂ ਦੇ ਕੋਲੋਂ ਪਾਣੀ ਮੰਗਾਉਂਦੇ ਆ, ਕੋਈ ਉਹਦਾ ਟੈਂਪਰੇਚਰ ਨਹੀਂ ਚੈੱਕ ਕਰਦੇ, ਸਿੱਧਾ ਆਪਣੇ ਸਿਲੰਡਰ ਦੇ ਵਿੱਚ ਟੀਕਾ ਕੱਢਿਆ, ਉਹ ਪਾਣੀ ਦੇ ਵਿੱਚ ਰੱਖਿਆ, ਤੀਹ ਕੁ ਸਕਿੰਟ ਰੱਖ ਕੇ ਅਤੇ ਮੁੜ ਕੇ ਜਿਹੜਾ ਆਪਣੇ ਪਸ਼ੂ ਦੇ ਟੀਕਾ ਭਰ ਦਿੰਦੇ ਆ। ਉਹਦੇ ਨਾਲ ਕੀ ਹੁੰਦਾ ਆ, ਉਹ ਜਿਹੜੇ ਇੱਥੇ ਧਿਆਨ ਦਿਓ ਵੀਰੋ, ਜਦੋਂ ਉਹ ਟੀਕੇ ਦੇ ਵਿੱਚ ਜਿਹੜੇ ਆਪਣੇ ਸਪਰਮ ਹੁੰਦੇ ਆ, ਉਹ ਜਦੋਂ ਤਾਂ ਆਪਣੇ ਉਹ ਸਿਲੰਡਰ ਦੇ ਵਿੱਚ ਹੁੰਦੇ ਆ, ਉਹ ਬਿਲਕੁਲ ਕੋਮਾ ਦੇ ਵਿੱਚ ਗਏ ਹੁੰਦੇ, ਇੱਕ ਹਿਸਾਬ ਦੇ ਡੈੱਡ ਹੁੰਦੇ ਆ। ਉਹਨੂੰ ਕੀ ਹੁੰਦਾ ਆ, ਜਦੋਂ ਤੁਸੀਂ ਪਾਣੀ ਡਾਕਟਰ ਨੂੰ ਟੀਕਾ ਉਹਦੇ ਵਿੱਚ ਡੋਬਣ ਦੇ ਵਾਸਤੇ ਦਿੰਦੇ ਆ, ਉਹਦਾ ਜਿਹੜਾ ਟੈਂਪਰੇਚਰ ਆ ਪੈਂਤੀ ਤੋਂ ਲੈ ਕੇ ਸੈਂਤੀ ਡਿਗਰੀ ਤੱਕ ਹੋਣਾ ਚਾਹੀਦਾ, ਫਿਰ ਜਿਹੜੇ ਉਹ ਐਕਟਿਵ ਹੁੰਦੇ ਆ। ਠੀਕ ਹੈ ਜੀ। ਬਹੁਤੇ ਡਾਕਟਰ ਜਿਹੜੇ ਆ, ਆਹ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਜਿਹੜਾ ਆਹ ਮੀਟਰ ਦੇਖ ਰਹੇ ਆ ਨਾ, ਤਾਂ ਇਹ ਜਿਹੜਾ ਆ ਇਹ ਪਾਣੀ ਚੈੱਕ ਕਰਨ ਵਾਸਤੇ ਵਰਤਿਆ ਜਾਂਦਾ ਆ, ਕਿਉਂਕਿ ਜਿੰਨੀ ਦੇਰ ਤੱਕ ਪਾਣੀ ਦਾ ਜਿਹੜਾ ਟੈਂਪਰੇਚਰ ਆ ਪੈਂਤੀ ਡਿਗਰੀ ਤੋਂ ਲੈ ਕੇ ਸੈਂਤੀ ਡਿਗਰੀ ਤੱਕ ਨਹੀਂ ਹੋਊਗਾ, ਉਨੀ ਦੇਰ ਤੱਕ ਜਿਹੜੇ ਉਹ ਸੀਮਨ ਦੇ ਵਿੱਚ ਜਿਹੜਾ ਉਹ ਟੀਕੇ ਦੇ ਆਪਣੇ ਟੀਕੇ ਦੇ ਵਿੱਚ ਜਿਹੜੇ ਆਪਣੇ ਸਪਰਮ ਆ ਉਹ ਐਕਟਿਵ ਨਹੀਂ ਹੁੰਦੇ। ਠੀਕ ਹੈ ਜੀ। ਜੇ ਸਿਲੰਡਰ ਦੇ ਵਿੱਚ ਗੈਸ ਘੱਟ ਆ ਚਾਲੀ ਪੰਜਾਹ ਪਰਸੈਂਟ, ਤਾਂ ਜਿਹੜਾ ਅੰਦਰਲਾ ਕੰਮ ਕਰਨਾ ਤਾਂ ਪਹਿਲਾਂ ਘੱਟ ਹੋ ਗਿਆ। ਫਿਰ ਜੇ ਮੰਨ ਕੇ ਚਲੋ ਪਾਣੀ ਦਾ ਟੈਂਪਰੇਚਰ ਸਹੀ ਨਹੀਂ, ਉਹਦੇ ਨਾਲ ਵੀ ਜਿਹੜੇ ਮੰਨ ਕੇ ਚਲੋ ਵੀ ਪੂਰੇ ਜਿਹੜੇ ਸਪਰਮ ਅੰਦਰ ਉਹ ਨਹੀਂ ਐਕਟਿਵ ਹੋਣਗੇ। ਠੀਕ ਹੈ ਜੀ। ਮੰਨ ਲਓ ਜੇ ਵੀਹ ਪਰਸੈਂਟ ਛੋਟ ਉੱਥੇ ਆ ਗਈ ਤਾਂ ਟੀਕਾ ਜਿਹੜਾ ਤੁਸੀਂ ਆਪਣੇ ਪਸ਼ੂ ਦੇ ਭਰਾਉਣਾ ਉਹ ਕਿੰਨਾ ਕੰਮ ਕਰੂਗਾ? ਸਿਰਫ ਪੱਚੀ ਤੋਂ ਤੀਹ ਪਰਸੈਂਟ। ਸਹੀ ਹੈ ਜੀ। ਪੱਚੀ ਤੋਂ ਤੀਹ ਪਰਸੈਂਟ ਜੇ ਉਹ ਟੀਕਾ ਕੰਮ ਕਰੂਗਾ ਤਾਂ ਸਾਡਾ ਪਸ਼ੂ ਗੱਭਣ ਕਿੱਥੋਂ ਰਹਿ ਜਾਊਗਾ? ਠੀਕ ਹੈ ਜੀ। ਇਹਨਾਂ ਗੱਲਾਂ ਦਾ ਵੀਰੋ ਜ਼ਰੂਰ ਧਿਆਨ ਰੱਖਿਆ ਕਰੋ। ਜੇਕਰ ਮੇਰੀ ਵੀਡੀਓ ਕੋਈ ਡਾਕਟਰ ਭਰਾ ਵੀ ਦੇਖ ਰਿਹਾ ਵੀਰੋ, ਦੇਖੋ ਸੀਮਨ ਸਿਲੰਡਰ ਦੇ ਵਿੱਚ ਜਿਹੜਾ ਆ ਜਿੰਨੀ ਦੇਰ ਤੱਕ ਗੈਸ, ਨਾਈਟ੍ਰੋਜਨ ਗੈਸ ਪੂਰੀ ਮੇਨਟੇਨ ਨਹੀਂ ਰਹੂਗੀ, ਉਨੀ ਦੇਰ ਤੱਕ ਜਿਹੜੇ ਆ ਉਹ ਜਿਹੜੇ ਸਟਰਾ ਪੂਰੇ ਖਰਾਬ ਹੋ ਸਕਦੇ ਆ। ਜੇ ਮੰਨ ਕੇ ਚੱਲੋ ਤੁਸੀਂ ਰੱਖਦੇ ਵੀ ਆ ਗੈਸ, ਹੈ ਨਾ, ਤਾਂ ਜਿੰਨੀ ਦੇਰ ਤੱਕ ਅਸੀਂ ਸਟਰਾ ਜਿਹੜਾ ਆ ਸਿਲੰਡਰ ਦੇ ਵਿੱਚੋਂ ਕੱਢ ਕੇ ਪਾਣੀ ਦੇ ਵਿੱਚ ਰੱਖਦੇ ਆ, ਜੇਕਰ ਪਾਣੀ ਦਾ ਟੈਂਪਰੇਚਰ ਪੈਂਤੀ ਤੋਂ ਸੈਂਤੀ ਡਿਗਰੀ ਤੱਕ ਮੇਨਟੇਨ ਨਹੀਂ ਰਹੂਗਾ, ਉਨੀ ਦੇਰ ਤੱਕ ਜਿਹੜੇ ਉਹਦੇ ਅੰਦਰਲੇ ਟੀਕੇ ਦੇ ਅੰਦਰਲੇ ਜਿਹੜੇ ਸਪਰਮ ਆ ਉਹ ਐਕਟਿਵ ਨਹੀਂ ਹੁੰਦੇ। ਕਿਉਂਕਿ ਜਦੋਂ ਆਪਾਂ ਟੀਕਾ ਕੱਢਦੇ ਪੂਰੀ ਤਰ੍ਹਾਂ ਜੰਮਿਆ ਹੁੰਦਾ, ਤੁਸੀਂ ਦੇਖਦੇ ਹੀ ਆ, ਕਿਉਂਕਿ ਉਸ ਟਾਈਮ ਜਿਹੜੇ ਅੰਦਰਲੇ ਉਹ ਸਪਰਮ ਹੁੰਦੇ ਆ, ਕੀਟਾਣੂ ਹੁੰਦੇ, ਪੂਰੇ ਡੈੱਡ ਹੁੰਦੇ ਆ, ਜਿੱਦਾਂ ਕੋਮਾ ਦੇ ਵਿੱਚ ਹੁੰਦੇ ਆ। ਜਦੋਂ ਪੈਂਤੀ ਤੋਂ ਸੈਂਤੀ ਡਿਗਰੀ ਉਹਨਾਂ ਨੂੰ ਟੈਂਪਰੇਚਰ ਮਿਲਦਾ ਆ, ਫਿਰ ਜਾ ਕੇ ਉਹ ਪੂਰੇ ਐਕਟਿਵ ਹੁੰਦੇ ਆ। ਜਦੋਂ ਆਪਣਾ ਸਹੀ ਤਜਰਬੇਕਾਰ ਡਾਕਟਰ ਜਿਹੜਾ ਆ ਤੁਹਾਡੇ ਪਸ਼ੂ ਦੇ ਟੀਕਾ ਭਰਦਾ ਆ, ਫਿਰ ਤਾਂ ਸਾਡਾ ਪਸ਼ੂ ਜਿਹੜਾ ਕਨਸੀਵ ਕਰਦਾ। ਸਹੀ ਹੈ ਜੀ। ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਜਦੋਂ ਪਸ਼ੂ ਦੇ ਤੁਸੀਂ ਮੰਨ ਕੇ ਚੱਲੋ ਟੀਕਾ ਭਰਾਉਣਾ ਆ, ਪਹਿਲਾਂ ਆਪਣੇ ਪਸ਼ੂ ਨੂੰ ਪੂਰੀ ਵਧੀਆ ਡਾਈਟ ਰੱਖਣੀ ਆ। ਜਿੱਦਾਂ ਸਾਨੂੰ ਪਤਾ ਲੱਗ ਜਾਵੇ ਵੀ ਆਪਾਂ ਮਹੀਨੇ ਤੱਕ ਪਸ਼ੂ ਦੇ ਟੀਕਾ ਕਰਾ ਦੇਣਾ, ਇੱਕ ਮਹੀਨਾ ਪਸ਼ੂ ਨੂੰ ਪੂਰੀ ਬੈਲੈਂਸ ਡਾਈਟ ਪੂਰੀ ਵਧੀਆ ਰੱਖੋ। ਜਦੋਂ ਪਸ਼ੂ ਦੇ ਟੀਕਾ ਭਰਾਉਣਾ ਆ, ਸੀਮਨ ਸਿਲੰਡਰ ਦੇ ਵਿੱਚ ਜਿਹੜਾ ਪਸ਼ੂ ਦੇ ਕੋਲ, ਆਪਣੇ ਡਾਕਟਰ ਦੇ ਕੋਲ ਜਿਹੜਾ ਸਿਲੰਡਰ ਹੁੰਦਾ ਆ, ਉਹ ਉਹਦੇ ਵਿੱਚ ਗੈਸ ਪੂਰੀ ਹੋਣੀ ਚਾਹੀਦੀ ਆ। ਜਦੋਂ ਆਪਣੇ ਆਪਣੇ ਡਾਕਟਰ ਜਿਹੜਾ ਆ ਟੀਕਾ ਭਰਦਾ ਆ, ਉਸ ਟਾਈਮ ਜਿਹੜਾ ਉਹਦੇ ਕੋਲ ਇਹ ਮੀਟਰ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਜਿੰਨੀ ਦੇਰ ਤੱਕ ਪੈਂਤੀ ਤੋਂ ਸੈਂਤੀ ਡਿਗਰੀ ਟੈਂਪਰੇਚਰ ਵਾਲੇ ਪਾਣੀ ਦੇ ਵਿੱਚ ਇਹ ਆਪਾਂ ਜਦੋਂ ਟੀਕਾ ਰੱਖਾਂਗੇ, ਜਿੰਨੀ ਦੇਰ ਤੱਕ ਵੱਧ ਘੱਟ ਟੈਂਪਰੇਚਰ ਦੇ ਵਿੱਚ ਇਹ ਰੱਖਿਆ ਜਾਂਦਾ ਤਾਂ ਉਸ ਟਾਈਮ ਜਿਹੜਾ ਇਫੈਕਟ ਪੈਂਦਾ ਜ਼ਰੂਰ ਆ। ਠੀਕ ਹੈ ਜੀ। ਬਹੁਤੀਆਂ ਦਿੱਕਤਾਂ ਜ਼ਿਆਦਾਤਰ ਪਸ਼ੂਆਂ ਦੇ ਵਿੱਚ ਇਹੀ ਆਉਂਦੀਆਂ ਆ ਵੀ ਕਈ ਵਾਰੀ ਪਸ਼ੂ ਸਹੀ ਹੁੰਦੇ ਆ, ਤਾਂ ਜਦੋਂ ਇਹ ਚੀਜ਼ਾਂ ਨੂੰ ਨਹੀਂ ਗੌਰ ਨਾਲ ਵਰਤਿਆ ਜਾਂਦਾ, ਉਹਨਾਂ ਦਾ ਜਦੋਂ ਟੀਕਾ ਭਰਦੇ ਆ ਉਦੋਂ ਪਾਣੀ ਦਾ ਜਿਹੜਾ ਟੈਂਪਰੇਚਰ ਨਹੀਂ ਮੇਨਟੇਨ ਰੱਖਿਆ ਜਾਂਦਾ, ਉਸ ਉਸ ਟਾਈਮ ਕੀ ਹੁੰਦਾ ਆ, ਜਿਹੜੇ ਟੀਕੇ ਦੇ ਅੰਦਰਲੇ ਕੀਟਾਣੂ ਆ, ਜਿਹੜੇ ਸਪਰਮ ਆ, ਉਹ ਪੂਰੀ ਤਰ੍ਹਾਂ ਐਕਟਿਵ ਹੀ ਨਹੀਂ ਹੁੰਦੇ। ਠੀਕ ਹੈ ਜੀ। ਇਹ ਵੀਰੋ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਤਾਂ ਇੱਕ ਗੱਲ ਹੋਰ ਮੈਂ ਕਰ ਦੇਵਾਂ ਵੀਰੋ, ਦੇਖੋ ਜਦੋਂ ਤੁਸੀਂ ਟੀਕਾ ਭਰਾਉਂਦੇ ਆ, ਕਈ ਵਾਰ ਕੀ ਹੁੰਦਾ, ਜਿਹੜੇ ਅੰਦਰਲੇ ਪਸ਼ੂ ਦੇ ਅੰਦਰ ਪ੍ਰਕਿਰਿਆ ਹੋਣੀ, ਓਵੂਲੇਸ਼ਨ ਹੋਣਾ ਆ, ਅੰਡਾ ਬਾਹਰ ਨਿਕਲਣਾ, ਜਦੋਂ ਪਸ਼ੂ ਹੀਟ ਦੇ ਵਿੱਚ ਆਉਂਦਾ, ਕਈ ਵਾਰੀ ਡਿਲੇ ਹੋ ਜਾਂਦਾ। ਤੁਸੀਂ ਸੀਮਨ ਭਰਾਉਣ ਤੋਂ ਪਹਿਲਾਂ ਜਿਹੜਾ ਪਸ਼ੂ ਦੇ ਛੇ ਤੋਂ ਸੱਤ ਘੰਟੇ ਪਹਿਲਾਂ ਜਿਹੜਾ ਆਹ ਰਿਸੈਪਟਲ ਇੰਜੈਕਸ਼ਨ ਆਉਂਦਾ ਢਾਈ ਐਮ ਐਲ, ਜਿਹੜਾ ਪਸ਼ੂ ਦੇ ਜਦੋਂ ਤੁਸੀਂ ਡਾਕਟਰ ਨੂੰ ਫੋਨ ਕਰਨਾ ਟੀਕਾ ਲਵਾਉਣ ਦੇ ਲਈ, ਉਦੋਂ ਤੁਸੀਂ ਛੇ ਘੰਟੇ ਪਹਿਲਾਂ, ਜਦੋਂ ਤੁਹਾਡੇ ਡਾਕਟਰ ਨੇ ਆਉਣਾ ਆ, ਉਹ ਤੋਂ ਛੇ ਘੰਟੇ ਪਹਿਲਾਂ ਜਿਹੜਾ ਇਹ ਢਾਈ ਐਮ ਐਲ ਟੀਕਾ ਤੁਸੀਂ ਲਗਵਾ ਦੇਣਾ, ਕਿਉਂਕਿ ਜਿਨ੍ਹਾਂ ਪਸ਼ੂਆਂ ਦੇ ਵਿੱਚ ਡਿਲੇ ਓਵੂਲੇਸ਼ਨ ਹੁੰਦਾ ਆ, ਅੰਡਾ ਨਿਕਲਣ ਦੀ ਪ੍ਰਕਿਰਿਆ ਲੇਟ ਹੁੰਦੀ ਆ, ਉੱਥੇ ਵੀ ਪਸ਼ੂ ਜਿਹੜਾ ਕਈ ਵਾਰੀ ਕਨਸੀਵ ਨਹੀਂ ਕਰਦਾ। ਠੀਕ ਹੈ ਜੀ। ਜਦੋਂ ਤੁਸੀਂ ਪਸ਼ੂ ਦੇ ਟੀਕਾ ਭਰਾਉਣਾ, ਢਾਈ ਐਮ ਐਲ ਇਹ ਰਿਸੈਪਟਲ ਟੀਕਾ ਛੇ ਘੰਟੇ ਪਹਿਲਾਂ ਆਪਣੇ ਪਸ਼ੂ ਦੇ ਲਵਾ ਕੇ ਫਿਰ ਏ ਆਈ ਕਰਾਉਣੀ ਆ। ਅਤੇ ਜਿਹੜਾ ਦੂਸਰਾ ਆਪਾਂ ਜਿਹੜਾ ਆਪਾਂ ਰਿਸੈਪਟਰ ਲਾਉਣਾ ਆ, ਜਦੋਂ ਤੁਹਾਡੇ ਪਸ਼ੂ ਦੇ ਏ ਆਈ ਕਰਤੀ, ਉਸ ਦਿਨ ਨੂੰ ਜ਼ੀਰੋ ਦਿਨ ਮੰਨ ਕੇ ਗਿਆਰ੍ਹਵੇਂ ਦਿਨ ਆਪਾਂ ਢਾਈ ਐਮ ਐਲ ਰਿਸੈਪਟਲ ਇੰਜੈਕਸ਼ਨ ਆਪਣੇ ਪਸ਼ੂ ਦੇ ਲਾਉਣਾ ਆ। ਇਹਦੇ ਨਾਲ ਜਿਹੜੀਆਂ ਸਾਰੀਆਂ ਦਿੱਕਤਾਂ ਜਿਹੜੀਆਂ ਹੱਲ ਹੋ ਜੂਗੀਆਂ। ਸੋ ਵੀਰੋ, ਵੀਡੀਓ ਕਿੱਦਾਂ ਲੱਗੀ, ਲਾਈਕ ਤੇ ਸ਼ੇਅਰ।